ਜਦ ਵੀ ਕੋਈ ਕਸਟਮਰ ਮੇਰੀ ਦੁਕਾਨ ਤੇ ਟਾਇਲ ਪਰਚੇਸਿੰਗ ਲਈ ਆਏਗਾ, ਇੱਕ ਤਾਂ ਉਹਨੂੰ ਰੇਟ ਬਾਜ਼ਾਰ ਨਾਲੋਂ ਬਹੁਤ ਬਿਹਤਰੀਨ ਮਿਲੇਂਗੇ ਔਰ ਮਾਲ FOR, ਕਿਸੇ ਤਰ੍ਹਾਂ ਦਾ ਕੋਈ ਲੇਬਰ, ਕਿਰਾਇਆ, ਰੈਂਟ ਜਾਂ ਐਕਸਟਰਾ ਚਾਰਜ ਅਸੀਂ ਨਹੀਂ ਲੈਂਦੇ।
ਜੈ ਮਾਂ ਜਗਦੰਬੇ ਟਾਇਲ ਸਟੋਰ ਦੇ ਵਿੱਚ ਵਿਸਾਖੀ ਦੇ ਮੌਕੇ ਤੇ ਨਈ ਕਲੈਕਸ਼ਨ ਆ ਚੁੱਕੀ ਹੈ tiles ਦੀ। ਸੋ ਅਗਰ ਤੁਸੀਂ ਵੀ ਬਾਜ਼ਾਰ ਨਾਲੋਂ ਸਸਤੀਆਂ ਟਾਈਲਾਂ ਲੈਣਾ ਚਾਹੁੰਦੇ ਹੋ ਤਾਂ ਜਲਦੀ ਹੀ ਵਿਜ਼ਿਟ ਕਰੋ ਜੈ ਮਾਂ ਜਗਦੰਬੇ ਟਾਇਲ ਸਟੋਰ Dasuya ਵਿਖੇ।
ਬਾਕੀ ਰੇਟ ਬਾਜ਼ਾਰ ਨਾਲੋਂ ਬਿਲਕੁਲ ਸਸਤੇ ਔਰ ਵਧੀਆ ਮਿਲਣਗੇ।
ਤੁਸੀਂ ਦੇਖ ਰਹੇ ਹੋ PUBLIC SPOT NEWS ਤੇ ਮੈਂ ਤੁਹਾਡੀ ਹੋਸਟ ਐਂਡ ਦੋਸਤ ਪੂਜਾ। ਅੱਜ ਅਸੀਂ ਪਹੁੰਚ ਗਏ ਹਾਂ ਜ਼ਿਲ੍ਹਾ ਹੁਸ਼ਿਆਰਪੁਰ ਦੇ ਸ਼ਹਿਰ Dasuya ਦੇ ਜੈ ਮਾਂ ਜਗਦੰਬੇ ਟਾਇਲ ਸਟੋਰ ਦੇ ਵਿੱਚ, ਜੋ ਕਿ ਹਾਈਵੇ ਪਲਾਜ਼ਾ ਕਲੋਨੀ, GT road, Dasuya ਵਿਖੇ ਸਥਿਤ ਹੈ। ਅਗਰ ਤੁਹਾਨੂੰ ਆਪਣੇ ਘਰ ਦੇ ਲਈ, ਆਫਿਸ ਦੇ ਲਈ ਜਾਂ ਫਿਰ ਕਿਸੇ ਵੀ ਬਿਲਡਿੰਗ ਨੂੰ ਬਣਾਉਣ ਦੇ ਲਈ ਟਾਇਲ, ਮਾਰਬਲ ਜਾਂ ਫਿਰ sanitary ਵੇਅਰ ਦੀ ਲੋੜ ਹੈ ਤਾਂ ਇੱਕ ਵਾਰ ਜ਼ਰੂਰ ਵਿਜ਼ਿਟ ਕਰੋ ਜੈ ਮਾਂ ਜਗਦੰਬੇ ਟਾਇਲ ਸਟੋਰ Dasuya ਵਿਖੇ। ਤੇ ਆਓ ਅਸੀਂ ਗੱਲ ਕਰਦੇ ਹਾਂ ਜੈ ਮਾਂ ਜਗਦੰਬੇ ਟਾਇਲ ਸਟੋਰ ਦੇ ਓਨਰ ਦੇ ਨਾਲ, ਤਾਂ ਉਹਨਾਂ ਕੋਲ ਲੈਂਦੇ ਹਾਂ ਟਾਇਲ ਬਾਰੇ ਪ੍ਰੋਪਰ ਜਾਣਕਾਰੀ। ਹਾਂਜੀ ਸਰ।
ਨਮਸਕਾਰ ਸਾਰੇ ਕਸਟਮਰ ਨੂੰ। ਅਸੀਂ ਤੁਹਾਨੂੰ ਅੱਜ ਆਪਣੇ showroom ਦੇ ਵਿੱਚ ਟਾਈਲਾਂ ਦੀ ਬ੍ਰਾਂਡ ਪਲੱਸ ਉਹਨਾਂ ਦੇ ਨਵੀਂ ਡਿਜ਼ਾਈਨਿੰਗ ਬਾਰੇ ਬਹੁਤ ਵਿਸਤਾਰ ਨਾਲ ਜਾਣਕਾਰੀ ਦਵਾਂਗੇ। ਆਓ ਚੱਲੀਏ, ਅਸੀਂ ਇੱਕ ਵਾਰ ਦਰਸ਼ਕਾਂ ਨੂੰ ਸਾਰਿਆਂ ਨੂੰ, ਜਿੰਨੇ ਵੀ ਕਸਟਮਰ ਆਪਣੇ ਹੈ, ਸਾਰਿਆਂ ਨੂੰ ਆਪਣੇ ਟਾਇਲ ਬਾਰੇ ਜਾਣਕਾਰੀ ਦਈਏ। ਸਭ ਤੋਂ ਪਹਿਲਾਂ ਤੁਹਾਨੂੰ ਅਸੀਂ ਦਿਖਾਉਂਦੇ ਹਾਂ, ਆਹ 2x4 ਦੀ ਰੇ ਕੰਪਨੀ ਦੀ ਬ੍ਰਾਂਡਡ ਟਾਈਲ ਹੈ, ਜਿਸ ਦਾ ਇਸਤੇਮਾਲ ਅਸੀਂ ਜ਼ਮੀਨ ਤੇ ਵੀ ਕਰ ਸਕਦੇ ਹਾਂ ਔਰ ਵਾਲ ਤੇ ਵੀ ਕਰ ਸਕਦੇ ਹਾਂ। ਇਹਦੇ ਵਿੱਚ ਸਾਡੇ ਕੋਲ ਕੁਆਲਿਟੀ ਵੀ ਬਹੁਤ ਬੈਸਟ ਹੈਗੀ ਹੈ ਪ੍ਰੀਮੀਅਮ ਲੈਵਲ ਤੇ, ਔਰ ਕਲਰ ਵੈਰਾਈਟੀ ਵੀ ਬਹੁਤ ਜ਼ਿਆਦਾ ਹੈਗੀ ਹੈ। ਜਿਵੇਂ ਤੁਸੀਂ ਦੇਖਦੇ ਪਏ ਹੋ, ਸਾਰੇ ਡਾਰਕ ਕਲਰ ਹੈ। ਅਸੀਂ ਆਪਣੇ ਫਲੋਰ ਤੇ ਔਰ ਵਾਲ ਤੇ ਲਗਾ ਕੇ ਆਪਣੇ ਘਰ ਦੀ ਸ਼ੋਭਾ ਨੂੰ ਵਧਾ ਸਕਦੇ ਹੈਗੇ ਹਾਂ। ਇਸ ਤੋਂ ਅੱਗੇ ਚੱਲਦੇ ਹਾਂ, ਸਾਡੇ ਕੋਲ AGLS company ਦੇ ਨਾਂ ਦੀ tiles ਆਉਂਦੀ ਹੈ, ਜੋ ਕਿ ਬਹੁਤ ਹੀ ਬਿਹਤਰੀਨ ਹੈ, ਜਿਹਦੀ ਸ਼ਾਈਨਿੰਗ, ਜਿਹਦੀ ਗਲੋਸ ਬਹੁਤ ਬਿਹਤਰੀਨ ਲੁੱਕ ਦਿੰਦੀ ਹੈ, ਜਿਹਨੂੰ ਘਰ 'ਚ ਲਗਾ ਕੇ ਅਸੀਂ ਆਪਣੇ ਘਰ ਦੀ ਸਜਾਵਟ ਨੂੰ ਚਾਰ ਚੰਦ ਲਗਾ ਸਕਦੇ ਹਾਂ। ਇੱਕ ਇੱਕ ਰੰਗ ਆਪਣੇ ਆਪ 'ਚ ਬਹੁਤ ਸੁੰਦਰ ਔਰ ਪਿਆਰਾ ਹੈ, ਜੋ ਬਹੁਤ ਹੀ ਵਧੀਆ ਕੁਆਲਿਟੀ ਨੂੰ ਸ਼ੋਅ ਕਰਦਾ ਹੈਗਾ ਹੈ। ਇਸ ਤੋਂ ਅੱਗੇ ਅਸੀਂ ਚੱਲਦੇ ਹਾਂ, ਸਾਡੇ ਕੋਲ ਕੈਥੋਸ ਕੰਪਨੀ ਦੀ ਬਹੁਤ ਬਿਹਤਰੀਨ tiles ਹੈਗੀ ਹੈ, ਇਟਾਕੋਨ ਕੰਪਨੀ ਦੀ ਬਹੁਤ ਬਿਹਤਰੀਨ ਟਾਇਲ ਹੈਗੀ ਹੈ, ਜਿਨ੍ਹਾਂ ਦੇ ਰੰਗ ਨਹੀਂ ਫੇਂਟ ਹੁੰਦੇ, ਉਹ ਜੋ ਬਹੁਤ ਹੀ ਬਿਹਤਰ ਲੁੱਕ ਦੇ ਨਾਲ ਘਰ ਦੀ ਸਜਾਵਟ ਨੂੰ ਚਾਰ ਚੰਦ ਲਗਾਉਂਦੇ ਹੈ।
ਸਰ, ਜਿਹੜੇ ਤੁਸੀਂ ਕੰਪਨੀਆਂ ਦਾ ਨਾਂ ਲੈ ਰਹੇ, ਗਾਰੰਟੀ ਪੂਰੀ ਦਿੰਦੇ ਨੇ, ਖਰਾਬ ਤਾਂ ਨਹੀਂ ਹੋਣਗੀਆਂ?
ਟੋਟਲ ਪ੍ਰੀਮੀਅਮ ਬ੍ਰਾਂਡ ਵਿੱਚ ਮਾਲ ਹੁੰਦਾ ਹੈ, ਬਹੁਤ ਅੱਛੀ ਲਾਈਫ ਹੈ ਟਾਇਲ ਦੀ, ਕੋਈ ਇਹਨਾਂ ਦੇ ਸਕ੍ਰੈਚ ਨਹੀਂ ਪੈਂਦਾ ਔਰ ਨਾ ਹੀ ਇਹਨਾਂ ਦੇ ਕਲਰ 40-50 ਸਾਲ ਤੋਂ ਪਹਿਲਾਂ ਡਾਊਨ ਹੁੰਦੇ ਆ। ਦੇਖੋ ਜੀ, ਹਰ ਚੀਜ਼ ਨੇ ਡਾਊਨ ਤਾਂ ਹੋਣਾ ਹੈ, ਪਰ ਟਾਈਮ ਪਾ ਕੇ ਡਾਊਨ ਹੋ ਜਾਏ, ਤੁਹਾਡੇ ਪੈਸੇ ਵਸੂਲ ਹੋ ਜਾਣ, ਇਸ ਤੋਂ ਵਧੀਆ ਗੱਲ ਕੀ ਹੋਰ ਹੋ ਸਕਦੀ ਹੈਗੀ ਹੈ। ਟੋਟਲ ਅਸੀਂ ਪ੍ਰੀਮੀਅਮ ਲੈਵਲ ਤੇ ਮਾਲ ਵੇਚਦੇ, ਸਟੈਂਡਰਡ ਔਰ ਕਮਰਸ਼ੀਅਲ ਲੈਵਲ ਤੇ ਮਾਲ ਅਸੀਂ ਬਿਲਕੁਲ ਨਹੀਂ ਵੇਚਦੇ ਹੈਗੇ। ਇਸ ਤੋਂ ਅੱਗੇ ਤੁਹਾਨੂੰ ਅਸੀਂ ਆਹ ਸਾਰੀ ਵੈਰਾਈਟੀ ਦਿਖਾਉਂਦੇ ਆ। ਸਾਰੇ ਹਾਈਲਾਈਟਰਸ ਹੈਗੇ ਆ, ਜਿਹਨੂੰ ਬਾਥਰੂਮ 'ਚ, ਕਿਚਨ 'ਚ ਲਾ ਕੇ ਅਸੀਂ ਬਹੁਤ ਹੀ ਵਧੀਆ ਇੱਕ ਵਿਊ ਤਿਆਰ ਕਰ ਸਕਦੇ ਹੈਗੇ ਆ। ਬਹੁਤ ਹੀ ਪਿਆਰੇ ਕਲਰ ਹੈਗੇ ਆ ਜੋ ਆਮ ਸ਼ਾਪਾਂ ਤੇ ਤੁਹਾਨੂੰ ਨਹੀਂ ਮਿਲਣੇ, ਕਿਉਂਕਿ ਸਰ ਇੱਕ ਤਾਂ ਥੋੜੀ ਜਿਹੀ ਇਹਨਾਂ ਦੀ ਪ੍ਰਾਈਸ ਜ਼ਿਆਦਾ ਹੁੰਦੇ ਆ, ਇਹਨਾਂ ਦੀ ਲੁੱਕ ਔਰ ਲੋਕੇਸ਼ਨ ਦੋਨੋਂ ਤਰ੍ਹਾਂ ਦੀ ਵਿਊ ਅਲੱਗ-ਅਲੱਗ ਹੁੰਦੇ ਆ। ਇਹਨਾਂ ਨੂੰ ਅਸੀਂ ਪਿੱਲਰਾਂ ਤੇ, ਗੇਟ ਪਿੱਲਰਾਂ ਤੇ, ਬਾਥਰੂਮ ਦੇ ਅੰਦਰ, ਕਿਚਨ ਦੇ ਅੰਦਰ ਆਪਾਂ ਡਿਜ਼ਾਈਨਿੰਗ ਕਰਕੇ ਹਾਈਲਾਈਟ ਕਰ ਸਕਦੇ ਹਾਂ ਆਪਣੀ ਕਿਚਨ ਤੇ ਬਾਥਰੂਮ ਨੂੰ। ਬਹੁਤ ਹੀ ਪਿਆਰੇ ਸ਼ੇਡ ਹੈ, ਤੁਸੀਂ ਦੇਖ ਸਕਦੇ ਹੋ, ਬਹੁਤ ਸ਼ਾਨਦਾਰ ਚੀਜ਼ ਹੈ।
ਤੇ ਇਹਦੇ ਵਿੱਚ ਤੁਹਾਡੇ ਕੋਲ ਅਨਲਿਮਿਟਿਡ ਕਲਰਸ ਨੇ?
ਬਹੁਤ ਜ਼ਿਆਦਾ ਸਾਡੇ ਕੋਲ ਕਲਰ ਵੈਰਾਈਟੀ ਹੈ ਆਪਣੇ ਕੋਲ। ਇਸ ਤੋਂ ਅੱਗੇ ਆ ਜਾਂਦੀ ਹੈ ਲਾਈਟ ਸ਼ੇਡਾਂ। ਇਹ ਸਾਰੀ ਕੈਰਾਸਟੋਨ ਕੰਪਨੀ ਦੀਆਂ, ਰੇ ਕੰਪਨੀ ਦੀਆਂ ਹੈਗੀਆਂ ਔਰ ਬਹੁਤ ਹੀ ਵਧੀਆ ਲੈਵਲ ਤੇ ਜਿਹਨੂੰ ਆਪਾਂ ਸ਼ੋਰੂਮਾਂ 'ਚ, ਘਰ ਦੀਆਂ ਫਲੋਰਾਂ ਤੇ ਲਾ ਕੇ ਬਹੁਤ ਬਿਹਤਰੀਨ ਲੁੱਕ ਦੇ ਸਕਦੇ ਹੈਗੇ ਆ। ਇਹਦੇ ਵਿੱਚ ਆ ਗੋਲਡਨ ਕਲਰ ਬਹੁਤ ਹੀ ਪਿਆਰਾ ਹੈ, ਜਿਹਦੇ ਦਾ ਇਸਤੇਮਾਲ ਅਸੀਂ ਵਾਲਪੇਪਰ ਦੀ ਤਰ੍ਹਾਂ ਵੀ ਕਰ ਸਕਦੇ ਹਾਂ। ਵਾਲਪੇਪਰ ਨੂੰ ਵੀ ਇੱਕ ਤਰ੍ਹਾਂ ਦਾ ਫੇਲ ਕਰ ਦਿੰਦਾ, ਇੰਨੀ ਕਲਰਿੰਗ ਹੈ, ਇੰਨੀ ਡਿਜ਼ਾਈਨਿੰਗ ਹੈ। ਆ ਡਾਰਕ ਗ੍ਰੇ ਹੈ ਜੋ ਬਹੁਤ ਹੀ ਅੱਛੀ ਲੁੱਕ ਸ਼ੋ ਕਰਦਾ ਹੈ ਔਰ ਇੰਨੀ ਚਮਕ ਹੈ ਕਿ ਇਹਦੇ ਸਾਹਮਣੇ ਖੜੇ ਹੋ ਕੇ ਅਸੀਂ ਆਪਣਾ ਚਿਹਰਾ ਵੀ ਦੇਖ ਸਕਦੇ ਹਾਂ। ਡਾਰਕ ਹੋਣ ਦੇ ਬਾਵਜੂਦ ਇੰਨੀ ਗਲੌਸ ਇਹਦੇ ਵਿੱਚ ਭਰੀ ਹੋਈ ਹੈ ਔਰ ਬਹੁਤ ਹੀ ਅੱਛੀ ਲੁੱਕ ਦੇ ਰਿਹਾ ਹੈਗਾ। ਇਸ ਤੋਂ ਅੱਗੇ ਸਰ ਲਾਈਟ ਕਲਰ ਹੈ ਜੋ ਆਮ ਤੌਰ ਤੇ ਘਰਾਂ 'ਚ ਫਲੋਰਿੰਗ ਲਈ ਯੂਜ਼ ਹੁੰਦੇ ਹੈ। ਦੇਖੋ ਕਿੰਨੀ ਵੈਰਾਈਟੀ ਦੇ ਵਿੱਚ, ਕਿੰਨੇ ਸੁੰਦਰ ਕਲਰਾਂ ਦੇ ਵਿੱਚ ਅਸੀਂ ਤੁਹਾਡੇ ਸਾਹਮਣੇ ਪੇਸ਼ ਕਰ ਰਹੇ ਹਾਂ ਜੈ ਮਾਂ ਜਗਦੰਬੇ ਟਾਇਲ ਤੋਂ।
ਜੀ ਸਰ, ਇਹ ਦੋਨੋਂ ਟਾਇਲ ਬਾਰੇ ਪਲੀਜ਼ ਜਾਣਕਾਰੀ ਦਿਓ।
ਦੇਖੋ, ਇਹ ਜਿਹੜੀ ਟਾਇਲ ਲੱਗੀ ਹੋਈ ਸ਼ਾਈਨਿੰਗ ਵਿੱਚ ਹੈ, ਗਲੌਸ ਵਿੱਚ ਹੈ। ਇਸ ਟਾਇਲ ਨੂੰ ਆਪਾਂ ਡਬਲ ਚਾਰਜ ਟਾਇਲ ਕਹਿੰਦੇ ਆ। ਇਹਦੇ ਵਿੱਚ ਵੀ ਸਾਡੇ ਕੋਲ ਬਹੁਤ ਅੱਛੇ ਕੁਆਲਿਟੀ ਦੇ ਵਿੱਚ ਔਰ ਬਹੁਤ ਜ਼ਿਆਦਾ ਵੈਰਾਈਟੀ ਦੇ ਵਿੱਚ ਸਾਡੇ ਕੋਲ ਡਿਜ਼ਾਈਨ ਲੱਗੇ ਹੋਏ, ਤੁਸੀਂ ਇਹਨੂੰ ਦੇਖ ਸਕਦੇ ਹੋ। ਇਹਨਾਂ ਦਾ ਇਸਤੇਮਾਲ ਵੀ ਆਪਾਂ ਫਲੋਰਿੰਗ ਤੇ, ਵਾਲ ਤੇ ਕਰ ਸਕਦੇ ਹੈਗੇ ਆ। ਇਸ ਦੀ ਦੂਸਰੀ ਤਰਫ ਆ ਮੈਟ ਦੀਆਂ ਟਾਈਲਾਂ ਹੈਗੀਆਂ ਐਂਟੀ ਸਕਿਡ, ਜਿਨ੍ਹਾਂ ਤੇ ਅਸੀਂ ਪੈਰ ਰੱਖ ਕੇ ਆਰਾਮ ਨਾਲ ਚੱਲ ਸਕਦੇ ਆ, ਫਿਰ ਸਕਦੇ ਆ। ਬਜ਼ੁਰਗਾਂ ਵਾਸਤੇ ਇਹ ਚੀਜ਼ਾਂ ਬਹੁਤ ਕਾਮਯਾਬ ਹੈਗੀਆਂ। ਇਸ ਟਾਇਲ ਦੇ ਉੱਪਰ ਉਹ ਪੈਰ ਨਹੀਂ ਸਲਿੱਪ ਹੁੰਦਾ ਹੈਗਾ ਔਰ ਇਹਦੇ ਵਿੱਚ ਕਲਰ ਵੈਰਾਈਟੀ ਆਪਣੇ ਕੋਲ ਬਹੁਤ ਜ਼ਿਆਦਾ ਮਾਤਰਾ ਵਿੱਚ ਅਵੇਲੇਬਲ ਹੈਗੀ ਹੈ showroom ਦੇ ਅੰਦਰ। ਆਜੋ ਤੁਹਾਨੂੰ ਹੋਰ ਕਲਰ ਦਿਖਾਉਂਦੇ ਆ। ਇਹ ਜੋ ਤੁਸੀਂ ਸਰ ਟਾਇਲ ਦੇਖ ਰਹੇ ਹੋ, ਇਹ ਵੀ ਗਲੋਸੀ ਟਾਇਲ ਹੈ। ਇਸ ਨੂੰ GVT high gloss tile ਕਹਿੰਦੇ ਆ। ਇਹਨਾਂ ਦੀ ਸ਼ਾਈਨਿੰਗ ਬਹੁਤ ਜ਼ਿਆਦਾ ਹੁੰਦੀ ਹੈ। ਇਹਨਾਂ ਦਾ ਸਾਈਜ਼ ਹੈ 2x2, ਜੋ ਘਰ ਦੀ ਸ਼ੋਭਾ ਨੂੰ ਬਹੁਤ ਵਧਾਉਂਦੀ ਹੈ। ਆਫਿਸ, ਰੈਸਟੋਰੈਂਟ, ਮਾਲ, ਇਹਨਾਂ ਨੂੰ ਕਿਤੇ ਵੀ ਲਗਾਓ, ਲਾਈਟ ਜਗਣ ਦੇ ਨਾਲ ਇਹਨਾਂ ਦੇ ਵਿੱਚੋਂ ਵੀ ਹੀ ਇੱਕ ਤਰ੍ਹਾਂ ਦੀ ਲਾਈਟ ਨਿਕਲਦੀ ਹੈ ਔਰ ਬਹੁਤ ਵਧੀਆ ਸੋਹਣੀਆਂ ਸੁਨੱਖੀਆਂ ਲੱਗਦੀਆਂ ਇਹ। ਇੰਨੀਆਂ ਲੁੱਕ ਵਾਈਜ਼ tiles ਵਧੀਆ ਹੁੰਦੀ ਹੈ। ਇਸ ਸਾਈਡ ਵੀ ਇਹ ਸਾਰੇ ਡਿਜ਼ਾਈਨਸ ਲੱਗੇ ਹੋਏ ਹੈ। ਇਹ ਚਾਰ ਪੀਸ ਮਿਲਾਓ ਤਾਂ ਡਿਜ਼ਾਈਨ ਬਣਦਾ ਹੈ। ਇਸ ਨੂੰ ਬੁੱਕ ਮੈਕਸ ਕਹਿੰਦੇ ਹੈ। ਆ ਵੁਡਨ ਕਲਰ ਬਿਲਕੁਲ ਨਿਊਲੀ ਹੈ, ਰੰਗੋਲੀ ਬਿਲਕੁਲ ਨਿਊਲੀ ਹੈ। ਇਸ ਸਾਈਡ ਤੇ ਮਾਰਬਲ ਲੁੱਕ ਦੇ ਵਿੱਚ ਡਿਜ਼ਾਈਨ ਜੋ ਆ ਰਹੇ ਆ, ਬਿਲਕੁਲ ਫਰੈਸ਼ ਨਿਊ ਡਿਜ਼ਾਈਨਸ ਹੈਗੇ ਆ।
ਤੇ ਸਰ, ਇਹ ਸਲਿੱਪ ਤਾਂ ਨਹੀਂ ਕਰਦੇ ਜਦੋਂ ਕੋਈ ਤੁਰਦਾ ਹੈ ਤੇ ਤਾਂ? ਇਹ ਸਲਿੱਪਰੀ ਤਾਂ ਨਹੀਂ ਹੈਗਾ?
ਥੋੜੀ ਜਿਹੀ ਸਲਿੱਪਰੀ ਹੁੰਦੀ ਹੈ, ਪਰ ਬਟ ਜ਼ਿਆਦਾਤਰ ਦਿੱਕਤ ਤਦ ਆਉਂਦੀ ਜੇ ਕੋਈ ਪਾਣੀ ਵਗੈਰਾ ਸਿੱਟਿਆ ਹੋਵੇ, ਅਸੀਂ ਥੋੜਾ ਜਿਹਾ ਅਣਗਹਿਲੀ ਨਾਲ ਚੱਲੀਏ, ਫਿਰ ਸਲਿੱਪ ਹੋਣ ਦੇ ਚਾਂਸ ਹੁੰਦੇ ਆ। ਅਦਰਵਾਈਜ਼ ਇਹਨਾਂ ਤੇ ਕੋਈ ਵੀ ਬੰਦਾ ਸਲਿੱਪ ਆਰਾਮ ਅੱਧੇ ਨਹੀਂ ਕਰਦਾ ਹੈਗਾ। ਬਹੁਤ ਪਾਣੀ ਪੂਣੀ ਗਿਰਨ ਨਾਲ ਹੀ ਦਿੱਕਤ ਆਉਂਦੀ ਹੈ ਜੀ। ਆਹ ਜਿੰਨੀਆਂ ਵੀ ਤੁਸੀਂ tiles ਦੇਖ ਰਹੇ ਹੋ, ਇਹ ਸਾਰੀਆਂ anti skid 2x2 matte tiles ਹੈਗੀ ਹੈ। ਬਹੁਤ ਸੁੰਦਰ clection ਹੈ। ਇਸ ਤਰਫ ਵੀ ਔਰ ਇਸ ਤਰਫ ਵੀ, ਦੋਨੋਂ ਤਰਫ ਸਾਡੇ ਕੋਲ ਬਹੁਤ ਅੱਛੀ ਕਲਰਿੰਗ 'ਚ, ਕੁਆਲਿਟੀ 'ਚ, ਵੈਰਾਈਟੀ 'ਚ ਇਹ ਆਪਣੇ ਕੋਲ ਅਵੇਲੇਬਲ ਹੈਗੀਆਂ ਹੈ, ਜਿਨ੍ਹਾਂ ਤੋਂ ਪੈਰ ਬਿਲਕੁਲ ਸਲਿੱਪ ਨਹੀਂ ਹੁੰਦਾ ਔਰ ਇਹਨਾਂ ਦੇ ਕਲਰ ਵੀ ਘੱਟ ਤੋਂ ਘੱਟ 40-50 ਸਾਲ ਨਿਕਲਣ ਤੋਂ ਬਾਅਦ ਹੀ ਡਾਊਨ ਹੁੰਦੇ ਆ। ਇਹ ਨਹੀਂ ਹੈ ਕਿ ਸਰ ਕਿ ਤੁਹਾਨੂੰ ਹਲਕਾ ਮਾਲ ਦਵਾਂਗੇ, ਇਹਨਾਂ ਦੀ ਗਾਰੰਟੀ ਫੁੱਲ ਹੁੰਦੀ ਹੈ। 40-50 ਸਾਲ ਤੱਕ ਇਹਨਾਂ ਦੀ ਲਾਈਫ ਹੈਗੀ ਹੈ, ਉਸ ਤੋਂ ਬਾਅਦ ਇਹ ਡਾਊਨਿੰਗ 'ਚ ਜਾਂਦੀਆਂ ਹੈਗੀਆਂ, ਜੋ ਰਿਐਲਿਟੀ ਤੁਹਾਨੂੰ ਅਸੀਂ ਸ਼ੋਅ ਕਰਦੇ ਪਏ ਹਾਂ।
ਸਰ, ਪਲੀਜ਼ ਇਹ ਫਲੋਰ ਟਾਇਲ ਬਾਰੇ ਜਾਣਕਾਰੀ ਦਿਓ।
ਇਹ ਜੋ ਟਾਇਲ ਤੁਸੀਂ ਦੇਖਦੇ ਹੋ ਨੀਚੇ ਲੱਗੀ ਹੋਈ ਹੈ, ਸਾਰੀ ਆਊਟਰ ਦੀ ਟਾਇਲ ਹੈ ਜਾਂ ਪਾਰਕਿੰਗ ਟਾਇਲ ਅਸੀਂ ਇਹਨੂੰ ਕਹਿ ਸਕਦੇ ਹਾਂ।
ਜੀ।
ਇਹ ਨੀਅਰ ਅਬਾਊਟ 12 mm ਦੇ ਆਸ-ਪਾਸ ਮੋਟੀ ਹੁੰਦੀ ਹੈ। ਟਰੈਕਟਰ, ਟਰਾਲੀ, ਕਾਰਾਂ, ਸਕੂਟਰ, ਆਪਣੀ ਜੋ ਵੀ ਤੁਸੀਂ ਇਹਨਾਂ ਤੇ ਆਪਣੇ ਵਿਹੜੇ 'ਚ ਚੜਾਉਣਾ ਚਾਹੋਗੇ ਤਾਂ ਇਹਨੂੰ ਇਸ ਟਾਇਲ ਨੂੰ ਕੋਈ ਦਿੱਕਤ ਨਹੀਂ ਪੈਂਦੀ। ਟੋਟਲ ਵਿਟਰੀਫਾਈਡ ਟਾਇਲ ਹੁੰਦੀ ਹੈ ਔਰ ਟੋਟਲ ਬੈਸਟ ਕੁਆਲਿਟੀ ਹੁੰਦੀ ਹੈ। ਨਾ ਹੀ ਇਹਨਾਂ ਦੇ ਕਲਰ ਜਾਂਦੇ ਆ, ਨਾ ਹੀ ਇਹ ਕ੍ਰੈਕਸ ਹੁੰਦੀਆਂ ਹੈਗੀਆਂ। ਇਹ ਸਾਰੀਆਂ ਸਾਨੂੰ ਲਗਭਗ ਕੈਮੀਕਲ ਦੇ ਨਾਲ ਹੀ ਲਗਾਉਣੀਆਂ ਚਾਹੀਦੀਆਂ। ਅੱਜ ਕੱਲ੍ਹ ਦਾ ਜੋ ਟਾਈਮ ਚੱਲਦਾ ਹੈ, ਕੈਮੀਕਲ ਦਾ ਹੈ। ਕੈਮੀਕਲ ਦੇ ਨਾਲ ਹੀ ਟਾਇਲ ਨੂੰ ਤੁਸੀਂ ਆਪਣੀ ਜ਼ਮੀਨ ਤੇ, ਵਾਲ ਤੇ ਫਿੱਟ ਕਰਾਓ ਤਾਂ ਕਿ ਸਾਨੂੰ ਆਉਣ ਵਾਲੇ ਟਾਈਮ 'ਚ ਕੋਈ ਦਿੱਕਤ ਨਾ ਆਵੇ। ਬਹੁਤ ਅੱਛੇ ਕਲਰਾਂ 'ਚ ਔਰ ਵੈਰਾਈਟੀਆਂ ਦੇ ਵਿੱਚ ਸਾਡੇ ਕੋਲ ਡਿਜ਼ਾਈਨ ਅਵੇਲੇਬਲ ਹੈਗੇ ਆ, ਜੋ ਤੁਹਾਨੂੰ ਅਸੀਂ ਸ਼ੋਅ ਅਪ ਕਰ ਰਹੇ ਹਾਂ।
ਸਰ, ਜਿਵੇਂ ਕਿ ਤੁਸੀਂ ਕਿਹਾ ਕਿ ਟਾਇਲ ਜਿਹੜੀ ਹੈ ਉਹ ਕੈਮੀਕਲਸ ਦੇ ਨਾਲ ਲਗਾਉਣੀ ਚਾਹੀਦੀ ਹੈ, ਇਸ ਬਾਰੇ ਜਾਣਕਾਰੀ ਦਿਓ ਪਲੀਜ਼।
ਹਾਂਜੀ, ਤੁਸੀਂ ਬਹੁਤ ਚੰਗਾ ਕੁਐਸਚਨ ਮੇਰੇ ਤੋਂ ਪੁੱਛਿਆ ਹੈ। ਕੈਮੀਕਲ ਬਾਰੇ ਆਮ ਲੋਕਾਂ ਨੂੰ ਜਾਂ ਕਸਟਮਰਾਂ ਨੂੰ ਜਾਣਕਾਰੀ ਨਹੀਂ ਹੁੰਦੀ।
ਜੀ।
ਕੈਮੀਕਲ ਜਿਹੜਾ ਹੁੰਦਾ ਹੈ ਸਰ, ਟਾਇਲ ਨੂੰ ਇੱਕ ਤਾਂ ਦੀਵਾਰ ਤੇ ਬਹੁਤ ਮਜ਼ਬੂਤੀ ਨਾਲ ਫਿਕਸ ਕਰਾਉਂਦਾ ਹੈ ਔਰ ਵਾਟਰਪ੍ਰੂਫਿੰਗ ਕਰਦਾ ਹੈ। ਆਪਣੇ ਕੋਲ ਹਰ ਅੱਛੇ ਬ੍ਰਾਂਡ ਦਾ ਤੁਹਾਨੂੰ ਕੈਮੀਕਲ ਮਿਲ ਜਾਏਗਾ। ਜਿਵੇਂ ਦੇਖ ਸਕਦੇ ਹੋ, ਟਾਇਲ ਟਿਊਟਰ, ਬਿਰਲਾ ਵਾਈਟ, ਏਸ਼ੀਅਨ ਪੇਂਟਸ, ਜੌਨਸਨ, ਜੌਨ ਮੈਕਸ, ਲੈਟੀਕ੍ਰੇਟ, ਬਹੁਤ ਜ਼ਿਆਦਾ ਅੱਛੀ ਕੁਆਲਿਟੀ ਹੈ ਇਹਨਾਂ ਦੀ, ਜੋ ਕਿ ਸਾਨੂੰ ਟਾਇਲ ਦੀ ਮਜ਼ਬੂਤੀ ਲਈ ਦਾਅਵੇਮੰਦ ਕਰਦੀਆਂ ਹੈਗੀਆਂ। ਇਹਨਾਂ ਦਾ ਇਸਤੇਮਾਲ ਹਰ ਵੇਲੇ ਸਾਨੂੰ ਟਾਇਲ ਫਿਕਸਿੰਗ ਵੇਲੇ ਕਰਨਾ ਚਾਹੀਦਾ ਹੈਗਾ।
ਸਰ, ਆਹ ਕੀ ਚੀਜ਼ ਹੈ, ਇਸ ਬਾਰੇ ਪਲੀਜ਼ ਜਾਣਕਾਰੀ ਦਿਓ।
ਦੇਖੋ, ਇਹ ਵੀ tiles ਹੈ, ਇਹ ਇਸ ਨੂੰ ਗਲੀਚਾ ਕਹਿੰਦੇ ਆ। ਇਹਦੇ ਚ ਚਾਰ ਪੀਸ ਮਿਲਾਓ ਤਾਂ ਇਹ ਡਿਜ਼ਾਈਨ ਬਣਦਾ ਹੈ।
ਜੀ।
ਇਹ ਆਪਣੇ ਲੌਬੀ ਦੇ ਵਿੱਚ, ਬੈੱਡਰੂਮ ਦੇ ਵਿੱਚ ਆਪਾਂ ਲਗਾ ਸਕਦੇ ਆ। ਜਿਵੇਂ ਤੁਸੀਂ ਦੇਖਦੇ ਹੋ ਕਿ ਇਹਨਾਂ ਦੇ ਜ਼ਿਆਦਾਤਰ ਕਲਰ ਰੈੱਡ ਜਾਂ ਗੋਲਡਨ ਸ਼ੇਡ ਚ ਆਉਂਦੇ ਆ।
ਹਾਂਜੀ।
ਅਸੀਂ ਇਹਨੂੰ ਸੈਂਟਰ ਲਗਾ ਕੇ ਇਹਦੇ ਨਾਲ ਅਟੈਚ ਕਲਰ ਦੀ ਟਾਇਲ ਲਗਾ ਕੇ ਅਸੀਂ ਆਪਣੇ ਘਰ ਦੀ ਸ਼ੋਭਾ ਨੂੰ ਵਧਾਉਂਦੇ ਆ। ਇਹ ਬਹੁਤ ਲੁੱਕ ਵਾਈਜ਼ ਸੋਹਣੀਆਂ ਲੱਗਦੀਆਂ ਹੈ ਔਰ ਬਹੁਤ ਗ੍ਰੇਟੈਸਟ ਲੁੱਕ ਦਿੰਦੀਆਂ ਹੈਗੀਆਂ।
ਸਰ, ਤੁਸੀਂ ਆਪਣੇ ਕਸਟਮਰਸ ਨੂੰ ਕੀ ਅਪੀਲ ਕਰਨਾ ਚਾਹੁੰਦੇ ਹੋ?
ਪਹਿਲਾਂ ਤਾਂ ਮੈਂ ਵਿਸਾਖੀ ਦੇ ਸ਼ੁਭ ਮੌਕੇ ਤੇ ਆਪਣੇ ਪੂਰੇ showroom ਦੇ ਸਟਾਫ ਵੱਲੋਂ ਔਰ ਮੈਂ ਆਪਣੇ ਵੱਲੋਂ ਨਮਸਕਾਰ, ਸਤਿ ਸ੍ਰੀ ਅਕਾਲ, ਜੈ ਮਾਤਾ ਦੀ ਸਭ ਨੂੰ ਕਰਦਾ ਹਾਂ। ਤੇ ਬਾਕੀ ਜਦ ਵੀ ਕੋਈ ਕਸਟਮਰ ਮੇਰੀ ਦੁਕਾਨ ਤੇ ਟਾਇਲ ਪਰਚੇਜ਼ਿੰਗ ਲਈ ਆਏਗਾ, ਇੱਕ ਤਾਂ ਉਹਨੂੰ ਰੇਟ ਬਾਜ਼ਾਰ ਨਾਲੋਂ ਬਹੁਤ ਬਿਹਤਰੀਨ ਮਿਲੇਂਗੇ ਔਰ ਮਾਲ FOR, ਕਿਸੇ ਤਰ੍ਹਾਂ ਦਾ ਕੋਈ ਲੇਬਰ, ਕਿਰਾਇਆ, ਰੈਂਟ ਜਾਂ ਐਕਸਟਰਾ ਚਾਰਜ ਅਸੀਂ ਨਹੀਂ ਲੈਂਦੇ। ਬਾਕੀ ਰੇਟ ਬਾਜ਼ਾਰ ਨਾਲੋਂ ਬਿਲਕੁਲ ਸਸਤੇ ਔਰ ਵਧੀਆ ਮਿਲਣਗੇ। ਸਭ ਕਸਟਮਰਾਂ ਨੂੰ ਜੈ ਮਾਤਾ ਦੀ। ਸਰ, ਆਹ ਸਾਡੇ showroom ਦਾ ਬਾਹਰਲਾ ਵਿਊ ਹੈ ਔਰ ਆਹ ਸਾਡੀ ਮਹਾਰਾਣੀ ਦਾ ਝੰਡਾ ਹੈ, ਜੋ ਸਾਡੇ showroom ਦੀ ਤਰੱਕੀ ਦਾ ਪ੍ਰਤੀਕ ਹੈ।